ਲਓ ਜੀ, ਪਾ ਰਹੇ ਜੀ 3 ਦੀ ਮੋਟਰ। ਵਜ਼ਨ ਬਹੁਤ ਜ਼ਿਆਦਾ ਸੀ ਇਹਦੇ ਵਿੱਚ, ਨਹੀਂ ਤਾਂ ਹੱਥ ਨਾਲੇ ਪਾ ਦਿੰਦੇ ਆ। ਲਓ, ਮੋਟਰ ਪਾਉਣ ਦਾ ਜੁਗਾੜ। ਤਾਰ ਨਾਲ ਮੋਟਰ ਪਾ ਰਹੇ ਆ, 3 ਦੀ ਮੋਟਰ ਆ ਤੇ ਵਜ਼ਨ ਬਹੁਤ ਜ਼ਿਆਦਾ, 1.5 ਦੀ ਡਰਾਈਵਰੀ ਆ, ਦੋ ਜਣੇ ਤਾਂ ਸਾਤੋਂ ਪੈਂਦੀ ਨਹੀਂ ਸੀ। ਆਹ ਜੁਗਾੜ ਬਣਾਤਾ ਲਾਣੇਦਾਰ ਨੇ। ਓਏ ਆਹ ਬਣਾਇਆ ਜੁਗਾੜ। ਇੱਕ ਕਲੰਬੀ ਉੱਪਰ ਲਾ ਦੇਣੇ ਆ। ਆਹ ਤਾਰ ਨਾਲ ਪਾ ਰਹੇ ਆ, ਤਾਰ ਹੇਠਾਂ ਚੱਕਣ ਵਾਸਤੇ ਮਸ਼ੀਨ ਨਾਲ ਜੂਹ ਪਾ ਕੇ। ਦੇਖੋ ਜੀ, ਪਾਪਾ ਜੀ ਦਾ ਫਾਰਮੂਲਾ, ਫਾਰਮੂਲਾ ਵਧੀਆ ਤੁਹਾਡਾ। ਕੀ ਅੰਤ ਆ। ਤੇ ਪਾ ਦੀ ਕਲੰਪ, ਹੌਲੀ ਹੌਲੀ ਉੱਪਰ ਵਗ ਜੂਗਾ, ਉੱਪਰ ਜਾ ਕੇ ਸਾਕਟ ਨਾਲ ਲੱਗ ਜੂਗਾ ਇਹ। ਐ ਚਲਾ ਜਾਂਦਾ ਜੀ ਇਹ ਉੱਪਰ। ਉਹ ਲੱਗ ਗਿਆ ਨਾ ਤਾਂ ਜਾ ਕੇ, ਇੱਧਰ ਤਾਰ ਖੇਰ ਪਾ ਲਈ, ਮੋਟਰ ਚੱਕ ਲਓ, ਮੋਟਰ ਲਾ ਕੇ ਉਹਦੇ ਨਾਲ ਟੈਕ ਗਈ ਆ ਉਹਦੇ ਤਾਰ ਨਾਲ। ਇਹ ਜੁਗਾੜ ਬਣਾਇਆ ਜੀ, ਵਧੀਆ ਜੁਗਾੜ ਆ। ਲਓ ਜੀ, ਰਹਿ ਗਿਆ ਜੀ ਪਾਈਪ ਡਰਾਈਵਰੀ ਦਾ ਆਹੀ। ਉੱਪਰ ਕਰਦੇ ਆ ਜੀ ਫਿੱਟ। ਕਰਤਾ ਜੀ ਸਾਰਾ ਕੰਪਲੀਟ। ਪੈ ਗਈ ਜੀ ਮੋਟਰ। ਟਿਕਾਉਣਾ ਜੀ ਪਲੇਟ ਇਹ ਤੇ। ਲਾ ਰਹੇ ਜੀ ਮੋਟਰ।